ਤੁਹਾਡੀ ਸਾਰੀ ਬਾਡੀ ਦਾ ਢਿੱਡ ਇੰਜਣ ਆ। CORE ਇੰਨਾ ਤਕੜਾ ਹੋ ਜਾਊਗਾ ਨਾ, ਚਾਹੇ ਕੋਈ ਮੁੱਕੀਆਂ ਮਾਰੀ ਜਾਵੇ, ਜਮੀ ਪਰਵਾਹ ਨਹੀਂ ਮੰਨੇਗੇ ਉਹ। ਚਾਰ ਐਕਸਰਸਾਈਜ਼ਾਂ ਦੱਸਣੀਆਂ ਨੇ ਤੁਹਾਨੂੰ CORE ਨੂੰ ਸਟਰੋਂਗ ਕਰਨ ਲਈ। CORE ਸਟਰੋਂਗ ਕਿਉਂ ਕਰਨਾ? ਕਦੇ ਵੀ ਬੈਕ ਪੇਨ ਨਹੀਂ ਹੋਊਗੀ, ਬੈਕ ਦੀ ਇੰਜਰੀ ਨਹੀਂ ਹੋਊਗੀ, ਕਿਉਂਕਿ ਮਸਲ ਅਸਿਸਟ ਕਰਦੇ ਨੇ ਬੈਕ ਨੂੰ। ਪੋਸਚਰ ਤੁਹਾਡਾ ਪੂਰਾ ਤਕੜਾ ਬਣ ਜੂ। ਪਹਿਲੀ ਐਕਸਰਸਾਈਜ਼ ਵੇਟਡ ਰੋਪ, ਦੂਜੀ ਐਕਸਰਸਾਈਜ਼ ਹੈਂਗਿੰਗ ਲੈਗ ਰੇਜ਼ਸ, ਤੀਜੀ ਐਕਸਰਸਾਈਜ਼ ਪਲੇਟ ਹੋਲਡ ਕਰਕੇ ਕਰੰਚਸ ਲਾਉਣੇ ਆ। ਨੰਬਰ ਚਾਰ, ਆ ਬਾਲ ਜਿਹੀ ਲੈ ਲੈਣੀ ਆ, ਢਿੱਡ ਦੇ ਜ਼ੋਰ ਨਾਲ ਉੱਪਰੋਂ ਥੱਲੇ ਨੂੰ ਮਾਰਨੀ ਆ। ਸੋ ਹਫਤੇ ਦੇ ਵਿੱਚ ਦੋ ਵਾਰ ਇਹ ਤੁਸੀਂ CORE ਵਰਕਆਊਟ ਲਾ ਸਕਦੇ ਹੋ। ਪਹਿਲਾਂ ਪਹਿਲਾਂ ਚਾਹੇ ਤੁਸੀਂ ਬਾਡੀ weight ਨਾਲ ਲਾ ਲਓ, ਉਸ ਤੋਂ ਬਾਅਦ ਜਦੋਂ ਤੁਹਾਡਾ CORE ਵਧੀਆ ਹੋਣ ਲੱਗ ਗਿਆ, ਢਿੱਡ 'ਚ ਜਾਨ ਆਉਣ ਲੱਗ ਗਈ, ਤਾਂ ਉਸ ਤੋਂ ਬਾਅਦ weight ਪਾ ਲਓ, weight ਚੱਕ ਲਓ, ਕਿਉਂਕਿ ਉਹਦੇ ਨਾਲ ਤੁਹਾਡੇ ਐਬ ਹੋਰ ਸਟਰੋਂਗ ਹੁੰਦੇ ਆ, ਹੋਰ ਮੋਟੇ ਹੁੰਦੇ ਆ, ਵਿਜ਼ੀਬਲ ਜ਼ਿਆਦਾ ਹੁੰਦੇ ਆ। ਚਾਹੇ ਤੁਸੀਂ ਓਵਰਵੇਟ ਹੀ ਹੋ, ਐਬਸ ਤੁਹਾਡੇ ਤਾਂ ਦੀਣਗੇ, ਮੇਕ ਸ਼ੋਰ ਜੇ ਤੁਹਾਡੀ ਕਾਰਡੀਓ ਪ੍ਰੋਪਰ ਹੋਊਗੀ, ਨਿਊਟ੍ਰੀਸ਼ਨ ਪ੍ਰੋਪਰ ਹੋਊਗੀ, ਬਾਡੀ ਫੈਟ ਲੋ ਹੋਊਗੀ। ਪਰ ਜੇ ਤੁਹਾਡੇ ਤੇ ਬਾਡੀ ਫੈਟ ਵੀ ਆ, ਐਬਸ ਨਹੀਂ ਵਿਜ਼ੀਬਲ, ਪਰ ਅੰਦਰੋਂ ਅੰਦਰ ਉਹ ਤਕੜੇ ਹੁੰਦੇ ਰਹਿਣਗੇ। ਉਹਨਾਂ ਦੇ ਤਕੜੇ ਹੋਣਾ ਜ਼ਰੂਰੀ ਆ, ਜ਼ਰੂਰੀ ਨਹੀਂ ਕਿ ਦਿਖਾਉਣੇ ਨੇ, ਅੰਦਰ ਤਕੜੇ ਹੋਣੇ ਜ਼ਰੂਰੀ ਨੇ। ਉੱਦਾਂ ਵੀ ਜਦੋਂ ਵਰਕਆਊਟ ਕਰਦੇ ਆ ਆਪਾਂ ਐਬ ਦਾ, ਤਾਂ ਬਲੱਡ ਫਲੋ ਇੱਥੇ ਇਨਕਰੀਜ਼ ਹੁੰਦਾ, ਤਾਂ ਇਹਦੇ ਨਾਲ ਤੁਹਾਡੀ ਬੈਲੀ ਫੈਟ ਵੀ ਘਟਦੀ ਆ। ਤੇ ਬਾਕੀ ਹੋਰ ਕੋਈ ਵੀ ਤੁਸੀਂ ਗੇਮ ਕਰਦੇ ਹੋ ਜਾਂ ਕੋਈ ਕੰਮ ਕਰਦੇ ਹੋ, ਇਹਦੇ ਨਾਲ ਤੁਹਾਡੀ ਬਾਡੀ ਤੇ ਕੰਟਰੋਲ ਤੇ ਸਟੇਬਿਲਿਟੀ ਬਹੁਤ ਬਣਦੀ ਆ। ਉਹ ਜੇ ਢਿੱਡ ਦੇ ਮਸਲਾਂ 'ਚ ਜਾਨ ਆ, ਤਾਂ ਚਾਹੇ ਕੋਈ ਵੀ ਗੇਮ ਕਰ ਲਓ, ਦੂਜੇ ਬੰਦੇ ਨਾਲੋਂ ਤੁਹਾਡੀ ਪਰਫਾਰਮੈਂਸ ਬੈਟਰ ਹੀ ਹੋਊਗੀ।